ਕਵਿਤਾ ਜੀ, ਪੀੜਾਂ ਜੁਲਾਈ 1955 ਦੀਆਂ। ਕਹਿੰਦਾ, ਮੇਰਾ ਦਿਲ ਜਾਣਦਾ ਏ ਜਿੱਥੇ ਮੈਂ ਦਬਾਈਆਂ, ਪੀੜਾਂ ਮਾਂ ਦੀ ਮੌਤ ਦੀਆਂ ਜਾਣ ਨਾ ਭੁਲਾਈਆਂ। ਕਹਿੰਦਾ, ਉਮਰ ਸੀ ਖੇਲਣੇ ਦੀ, ਮੈਂ ਸੀ 10 ਸਾਲ ਦਾ, ਲੈ ਗਿਆ ਉਡਾ ਕੇ ਉਹਨੂੰ ਬੁੱਲ੍ਹਾ ਕੋਈ ਕਾਲ ਦਾ। ਘਰ ਚੋਂ ਆਵਾਜ਼ਾਂ ਫਿਰ ਮੁੜ ਕੇ ਨਾ ਆਈਆਂ, ਪੀੜਾਂ ਮਾਂ ਦੀ ਮੌਤ ਦੀਆਂ ਜਾਣ ਨਾ ਭੁਲਾਈਆਂ। ਕਹਿੰਦਾ, ਛੋਟਾ ਜਿਹਾ ਦਿਲ ਹੈ ਤੇ ਹੱਦੋਂ ਵੱਡਾ ਦੁੱਖ ਸੀ, ਪਿਆਰ ਤੇ ਮਲਾਰ ਵਾਲੀ ਅਜੇ ਬੜੀ ਭੁੱਖ ਸੀ। ਹੋ ਗਈਆਂ ਮੌਜਾਂ ਸਭ ਪਲ ਚ ਪਰਾਈਆਂ, ਪੀੜਾਂ ਮਾਂ ਦੀ ਮੌਤ ਦੀਆਂ ਜਾਣ ਨਾ ਭੁਲਾਈਆਂ। ਉਹ ਯਤਨ ਆਰੰਭੇ ਬਾਪੂ ਦੁੱਖੜਾ ਭੁਲਾਣ ਦੇ, ਕੀਤੇ ਉਪਰਾਲੇ ਮੇਰਾ ਟੁੱਟਾ ਦਿਲ ਲਾਣ ਦੇ। ਫੁੱਲਾਂ ਵਾਂਗ ਰੱਖਿਆ ਸੀ ਭੈਣਾਂ ਤੇ ਭਾਈਆਂ, ਪੀੜਾਂ ਮਾਂ ਦੀ ਮੌਤ ਦੀਆਂ ਜਾਣ ਨਾ ਭੁਲਾਈਆਂ। ਕਹਿੰਦਾ, ਅਗਨੀ ਦੇ ਕੁੰਡ ਵਿੱਚ ਜਦ ਉਹ ਸਮਾਈ ਸੀ, ਉਹ ਬਾਰਸ਼ਾਂ ਦੇ ਨਾਲ ਫਿਰ ਪਰਲੋਂ ਵੀ ਆਈ ਸੀ। ਰੋਂਦੀਆਂ ਘਟਾਵਾਂ ਸੀ ਮਕਾਨ ਛੱਡ ਆਈਆਂ, ਪੀੜਾਂ ਮਾਂ ਦੀ ਮੌਤ ਦੀਆਂ ਜਾਣ ਨਾ ਭੁਲਾਈਆਂ। 9 ਸਾਲ ਪਿੱਛੋਂ ਜਦ ਬਾਪੂ ਪੂਰਾ ਹੋ ਗਿਆ, ਉਹ ਦਿਲ ਵਿੱਚ ਦੱਬਿਆ ਜੋ ਗਮ ਹਰਾ ਹੋ ਗਿਆ। ਰੋਂਦੀਆਂ ਅੱਖਾਂ ਫਿਰ ਕਿਸੇ ਨਾ ਭਰਾਈਆਂ, ਪੀੜਾਂ ਮਾਂ ਦੀ ਮੌਤ ਦੀਆਂ ਜਾਣ ਨਾ ਭੁਲਾਈਆਂ। ਉਹ ਕਿਹਾ ਦਸਤੂਰ ਦੇਖੋ ਹੋ ਗਿਆ ਏ ਜੱਗ ਦਾ, ਕਿਸੇ ਨੂੰ ਉਦਾਸ ਚਿਹਰਾ ਚੰਗਾ ਨਹੀਂ ਉਹ ਲੱਗਦਾ। ਇਸੇ ਲਈ ਚੰਦ ਚੀਸਾਂ ਹਾਸੇ ਚ ਲੁਕਾਈਆਂ, ਪੀੜਾਂ ਮਾਂ ਦੀ ਮੌਤ ਦੀਆਂ ਜਾਣ ਨਾ ਭੁਲਾਈਆਂ।